Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਪਿੰਡਾਂ ਨੂੰ ਚੰਗੀਆਂ ਸਹੂਲਤਾਂ ਦੇਣ ਲਈ ਵਚਨਬੱਧ ਹੈ। ਇਸੇ ਤਹਿਤ ਚਾਲੀ ਪਿੰਡਾਂ ਨੂੰ ਬਿਜਲੀ ਦੀ ਚੰਗੀ ਸਪਲਾਈ ਦੇਣ ਲਈ ਪਿੰਡ ਕੋਟ ਧੰਦਲ ਵਿੱਚ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਛਿਆਹਠ ਕੇ ਵੀ ਬਿਜਲੀ ਘਰ ਦਾ ਕੀਤਾ ਗਿਆ ਉਦਘਾਟਨ। ਬਿਜਲੀ ਘਰ ਪੰਜ ਕਰੋੜ ਅੱਸੀ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਇਆ ਹੈ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸੇਖਵਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜਿਹੜਾ ਵਾ ਤਿਆਰ ਹੋਇਆ ਔਰ ਇਹ ਛਿਆਹਠ ਕੇ ਵੀ ਸਬ ਸਟੇਸ਼ਨ, ਇਹਦੇ ਬਣਨ ਦੇ ਨਾਲ ਜਿਹੜੇ ਪਹਿਲੇ ਸਬ ਸਟੇਸ਼ਨ ਸੀ, ਕਾਹਨੂੰਵਾਨ ਸੀ, ਤੁਗਲਵਾਲ ਸੀ, ਕਾਦੀਆਂ ਸੀ, ਹੇਰੀਵਾਲ ਸੀ, ਉਹਨਾਂ ਨੂੰ ਕਾਫੀ ਰਾਹਤ ਜਿਹੜੀ ਆ ਇਲਾਕੇ ਨੂੰ ਮਿਲੇਗੀ ਔਰ ਕਿਸਾਨਾਂ ਨੂੰ ਅਨਇੰਟਰਪਟਡ ਪਾਵਰ ਸਪਲਾਈ ਦੇਣ ਦੇ ਲਈ ਇਹ ਬਹੁਤ ਵਧੀਆ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਸਾਬਤ ਹੋਏਗਾ ਔਰ ਸਾਰੀਆਂ ਹੀ ਲਾਈਨਾਂ ਜਿਹੜੀਆਂ ਨੇ ਉਹ ਆਉਣ ਵਾਲੇ ਸਮੇਂ 'ਚ ਪਾ ਕੇ ਵਧੀਆ ਕਿਸਾਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਨਾਲੇ ਤੁਸੀਂ ਦੇਖਦੇ ਹੀ ਹੋ ਕਿ ਇੰਨੀ ਬਿਜਲੀ ਜਿਹੜੀ ਆ, ਪਹਿਲੋਂ ਰਾਤਾਂ ਨੂੰ ਬਿਜਲੀ ਆਉਂਦੀ ਹੁੰਦੀ ਸੀ ਕਿਸਾਨਾਂ ਦੇ ਲਈ, ਹੁਣ ਤੇ ਦਿਨੇ ਬਿਜਲੀ ਆ ਗਈ ਆ। ਸੋ ਅਸੀਂ ਸੀਜ਼ਨ ਤੋਂ ਪਹਿਲੋਂ ਪਹਿਲੋਂ ਮਿੱਥਿਆ ਸੀ ਕਿ ਇਹ ਪ੍ਰੋਜੈਕਟ ਜਿਹੜਾ ਆਪਾਂ ਸ਼ੁਰੂ ਕਰਨਾ। ਸੋ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਮਾਨ ਸਾਹਿਬ ਦਾ, ਸਾਡੇ ਜਿਹੜੇ ਬਿਜਲੀ ਮੰਤਰੀ ਨੇ ਈਟੀਓ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਰੇ ਹੀ ਸਾਡੇ ਜਿਹੜੇ ਹੈ ਆਪਣਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਦੇ ਸਾਡੇ ਐਕਸੀਅਨ ਸਾਹਿਬ ਨੇ ਜਾਂ ਸਾਰੇ ਆਫੀਸ਼ੀਅਲਸ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਯਤਨਾਂ ਸਦਕਾ ਜਿਹੜਾ ਇਹ ਪ੍ਰੋਜੈਕਟ ਜਿਹੜਾ ਵਾ ਉਹ ਸਿਰੇ ਚੜ੍ਹਿਆ ਔਰ ਕਿਸਾਨਾਂ ਨੂੰ ਜਿਹੜਾ ਵਾ ਇਹਦਾ ਬਹੁਤ ਵੱਡਾ ਲਾਭ ਜਿਹੜਾ ਵਾ ਉਹ ਮਿਲੇਗਾ। ਇਹ ਤਾਂ ਜੀ ਬਹੁਤ ਰੋਜ਼ ਹੀ ਤੁਸੀਂ ਦੇਖੋ ਕੈਬਨਿਟ ਦੀਆਂ ਮੀਟਿੰਗਾਂ ਹੋ ਰਹੀਆਂ ਨੇ, ਬੜੇ ਹੀ ਰਿਫਾਰਮਸ ਆ ਰਹੇ ਆ। ਜਿਹੜੇ ਪਿਛਲੇ ਸੱਤਰ ਸਾਲ 'ਚ ਨਹੀਂ ਰਿਫਾਰਮਸ ਆਏ, ਉਹ ਰਿਫਾਰਮਸ ਆ ਰਹੇ ਆ। ਗਵਰਨਮੈਂਟ ਦੇ ਵਿੱਚ ਟਰਾਂਸਪੇਰੈਂਸੀ ਆ ਰਹੀ ਆ। ਜਿਹੜਾ ਲੋਕਾਂ ਨੇ ਬਦਲਾਅ ਦਾ ਨਾਅਰਾ ਦਿੱਤਾ ਸੀ, ਉਹ ਜਿਹੜਾ ਵਾ ਹੁਣ ਹਕੀਕੀ ਰੂਪ ਵਿੱਚ ਜਿਹੜਾ ਵਾ ਉਹ ਆ ਰਿਹਾ। ਪਿਛਲੇ ਹਫਤੇ ਤੁਸੀਂ ਦੇਖਿਆ ਈਜ਼ੀ ਰਜਿਸਟਰੀ ਜਿਹੜਾ ਸੀ ਉਹ ਸ਼ੁਰੂ ਹੋਈਆਂ ਨੇ। ਹੁਣ ਸਾਡੇ ਵੀ ਸਾਰੇ ਜਿੰਨੀਆਂ ਸਬ ਤਹਿਸੀਲ ਨੇ, ਚਾਹੇ ਉਹ ਕਾਹਨੂੰਵਾਨ, ਚਾਹੇ ਧਾਰੀਵਾਲ ਆ, ਚਾਹੇ ਕਾਦੀਆਂ ਆ, ਚਾਹੇ ਨੌਸ਼ਹਿਰਾ ਮੱਝਾ ਸਿੰਘ ਆ, ਚਾਰ ਪੈਂਦੀਆਂ ਨੇ ਸਾਡੇ ਹਲਕੇ ਨੂੰ, ਗੁਰਦਾਸਪੁਰ ਨਾਲ ਕੁਝ ਪਿੰਡ ਪੈਂਦੇ ਨੇ, ਬਟਾਲੇ ਨਾਲ ਪੈਂਦੇ ਨੇ। ਸੋ ਸਾਰਿਆਂ ਨੂੰ ਆਉਣ ਵਾਲੇ ਸਮੇਂ 'ਚ ਰਜਿਸਟਰੀਆਂ ਜਿਹੜੀਆਂ ਨੇ ਉਹ ਕਰਾਉਣ ਦੇ ਵਿੱਚ ਜਿਹੜੀ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ ਔਰ ਪੰਜਾਬ ਸਰਕਾਰ ਦਿਨ ਬ ਦਿਨ ਜਿਹੜਾ ਵਾ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਨੇ ਉਹ ਸਹੂਲਤਾਂ ਦੇ ਰਹੀ। ਲੁਧਿਆਣੇ ਦੇ ਵਿੱਚ ਵੀ ਮੈਂ ਕੱਲ੍ਹ ਅਰੋੜਾ ਸਾਹਿਬ ਦੀ ਪ੍ਰੈਸ ਕਾਨਫਰੰਸ ਨੂੰ ਸੁਣ ਰਿਹਾ ਸੀ। ਜਿੰਨੇ ਕੰਮ ਲੁਧਿਆਣੇ 'ਚ ਅਰੋੜਾ ਸਾਹਿਬ ਨੇ ਕਰਾਏ ਨੇ ਬਤੌਰ ਐਮਪੀ, ਅਜੇ ਤੱਕ ਕਿਸੇ ਨੇ ਵੀ, ਕਿਸੇ ਵੀ ਵੱਡੇ ਲੀਡਰ ਨੇ ਲੁਧਿਆਣੇ 'ਚ ਨਹੀਂ ਕਰਾਏ। ਸੋ ਅਸੀਂ ਉਹਨਾਂ ਦਾ ਜੋ ਰਿਪੋਰਟ ਕਾਰਡ ਆ ਉਹਨੂੰ ਲੈ ਕੇ ਲੋਕਾਂ ਕੋਲ ਜਾ ਰਹੇ ਹਾਂ ਔਰ ਲੋਕ ਵਾਕ ਵਾਕਈ ਹੀ ਜਿਹੜਾ ਵਾ ਉਹਨਾਂ ਦੀ ਸਰਾਹਨਾ ਕਰ ਰਹੇ ਆ ਕਿ ਜਿੰਨੇ ਕੰਮ ਲੁਧਿਆਣੇ 'ਚ ਹੋਏ ਆ, ਖਾਸ ਕਰਕੇ ਜਿਹੜਾ ਏਅਰਪੋਰਟ ਬੜੇ ਲੰਬੇ ਸਮੇਂ ਤੋਂ ਬੰਦ ਪਿਆ ਸੀ, ਉਹ ਮਾਣਯੋਗ ਸਾਡੇ ਐਮਪੀ ਸਾਹਿਬ ਦੇ ਯਤਨਾਂ ਸਦਕਾ ਸ਼ੁਰੂ ਹੋ ਗਿਆ। ਫਿਰ ਕਿੰਨੇ ਘਰ ਸੀ ਜਿਹੜੇ ਲਾਲ ਲਕੀਰ ਦੇ ਅੰਦਰ ਸੀ, ਅਠਾਰਾਂ ਸੌ ਉੱਨੀ ਸੌ ਪਰਿਵਾਰਾਂ ਦੀਆਂ ਉਹਨਾਂ ਨੇ ਰਜਿਸਟਰੀਆਂ ਕਰਵਾ ਕੇ ਉਹਨਾਂ ਨੂੰ ਜਿਹੜੇ ਮਾਲਕੀ ਹੱਕ ਦੇ ਤੇ ਆਜ਼ਾਦੀ ਤੋਂ ਵੇਲੇ ਦੇ ਉਹ ਲੋਕ ਇਸੇ ਤਰ੍ਹਾਂ ਜਿਹੜੇ ਡਰ ਖੌਫ 'ਚ ਰਹਿ ਰਹੇ ਸੀ। ਔਰ ਹੋਰ ਵੀ ਨਿੱਕੇ ਨਿੱਕੇ ਕੰਮ ਜਿਹੜੇ ਲੋਕਲ ਲੈਵਲ ਦੇ, ਮਿਊਨਸੀਪੈਲਿਟੀ ਲੈਵਲ ਦੇ ਕੰਮ ਹੁੰਦੇ ਆ, ਇੰਡਸਟਰੀ ਦੇ ਕੰਮ ਹੁੰਦੇ ਆ, ਬਹੁਤ ਕੰਮ ਜਿਹੜੇ ਆ ਉਹ ਸਰਕਾਰ ਨੇ ਕਰਾਏ ਨੇ। ਔਰ ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਗਏ ਆ ਔਰ ਇੱਕ ਤਰਫੀ ਮੁਕਾਬਲਾ ਜਿਹੜਾ ਵਾ ਉਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਹੜੀ ਵਿਰੋਧੀ ਪਾਰਟੀ ਆ ਉਹਦੇ ਵਿੱਚ ਫੁੱਟ ਦਿਖਣ ਨੂੰ ਮਿਲ ਰਹੀ ਆ ਔਰ ਬੀਜੇਪੀ ਕੋ ਤੇ ਕੈਂਡੀਡੇਟ ਹੀ ਨਹੀਂ ਮਿਲਿਆ, ਲਾਸਟ ਮੂਮੈਂਟ ਤੇ ਉਹਨਾਂ ਨੇ ਜਿਹੜਾ ਕੈਂਡੀਡੇਟ ਉਤਾਰਿਆ। ਸੋ ਮੈਨੂੰ ਲੱਗਦਾ ਕੋਈ ਮੁਕਾਬਲਾ ਨਹੀਂ, ਇੱਕ ਤਰਫਾ ਜਿੱਤ। ਜਿਸ ਤਰ੍ਹਾਂ ਸ਼੍ਰੀ ਮਹਿੰਦਰ ਭਗਤ ਜੀ ਦੀ ਜਲੰਧਰ ਵੈਸਟ ਵਿੱਚ ਇੱਕ ਰਿਕਾਰਡ ਤੋੜ ਲੀਡ ਨਾਲ ਜਿੱਤ ਹੋਏਗੀ ਹੋਈ ਸੀ, ਉਸੇ ਤਰ੍ਹਾਂ ਲੁਧਿਆਣੇ 'ਚ ਵੀ ਜਿਹੜੀ ਆ ਪਾਰਟੀ ਰਿਕਾਰਡ ਤੋੜ ਜਿੱਤ ਦਰਜ ਕਰੇ। ਪਰ ਸਮਝ ਵੇਖੋ, ਇਹ ਤਾਂ ਉਹਨਾਂ ਦੇ ਕਹਿਣ ਦੀ ਗੱਲ ਆ, ਇਹ ਤਾਂ ਹੁਣ ਸਮਾਂ ਦੱਸੇਗਾ। ਮੈਨੂੰ ਤੇ ਲੱਗਦਾ ਕਿ ਸਾਡਾ ਨਾ ਬੀਜੇਪੀ ਨਾਲ ਮੁਕਾਬਲਾ ਨਾ ਕਾਂਗਰਸ ਨਾਲ, ਕਿਉਂਕਿ ਪਹਿਲੇ ਦਾ ਕੋਈ ਮੁਕਾਬਲਾ ਨਹੀਂ, ਦੂਜੇ, ਤੀਜੇ ਤੇ ਚੌਥੇ ਦਾ ਇਹਨਾਂ ਦਾ ਆਪਸ 'ਚ ਮੁਕਾਬਲਾ ਵਾ। ਸੋ ਇਹ ਆਪਸ 'ਚ ਜਾਣਨ। ਸਾਡੀ ਤੇ ਬਹੁਤ ਵੱਡੀ ਲੀਡ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੇ ਲਗਾਤਾਰ ਜਿਹੜੀ ਆ ਬਣਾਈ ਹੋਈ ਆ, ਕਿਉਂਕਿ ਲੋਕ ਕੰਮਾਂ ਤੋਂ ਬਹੁਤ ਖੁਸ਼ ਨੇ। ਸਰਕਾਰ ਨੇ ਜਿੱਦਾਂ ਤਹਿਸੀਲਾਂ 'ਚ ਕੰਮ ਕੀਤਾ, ਨਸ਼ਿਆਂ ਦੇ ਖਿਲਾਫ ਕੰਮ ਕੀਤਾ, ਪੰਜਾਬ ਦੇ ਪਾਣੀਆਂ ਦੀ ਰਾਖੀ ਕੀਤੀ ਆ, ਇੰਡਸਟਰੀ ਨੂੰ ਜੋ ਸਹੂਲਤਾਂ ਦਿੱਤੀਆਂ ਨੇ, ਬਹੁਤ ਕੰਮ ਨੇ ਜੇ ਮੈਂ ਗਿਣਾਉਣ ਲੱਗਾ। ਸਕੂਲਾਂ ਦੇ ਵਿੱਚ ਸੁਧਾਰ ਆਇਆ ਵਾ, ਹਸਪਤਾਲਾਂ 'ਚ ਸੁਧਾਰ ਆਇਆ। ਫਿਰ ਹੁਣ ਜਿੱਦਾਂ ਸੀਜ਼ਨ ਸ਼ੁਰੂ ਹੋ ਰਿਹਾ, ਅਨਇੰਟਰਪਟਡ ਜਿਹੜੀ ਆ ਬਿਜਲੀ ਸਪਲਾਈ ਜਿਹੜੀ ਉਹ ਦਿੱਤੀ ਜਾ ਰਹੀ। ਸੋ ਬਹੁਤ ਸਰਕਾਰ ਨੇ ਜਿਹੜੀਆਂ ਨੇ ਕੰਮਾਂ ਦੇ ਵਿੱਚ ਮੱਲਾਂ ਮਾਰੀਆਂ ਨੇ, ਸੋ ਜਿਹਦੇ ਕਰਕੇ ਲੋਕਾਂ ਦਾ ਜਿਹੜਾ ਵਾ ਇੱਕ ਤਰਫਾ ਰੁਝਾਨ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੀ ਤਰਫ ਬਣਿਆ ਹੋਇਆ। ਸਭ ਤੋਂ ਪਹਿਲਾਂ ਜਿਹੜੇ ਸਾਡੇ ਇਲਾਕੇ ਦੇ ਕਿਸਾਨ ਨੇ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ, ਕਿਉਂਕਿ ਇਹ ਬੜੇ ਲੰਬੇ ਸਮੇਂ ਤੋਂ, ਦਹਾਕਿਆਂ ਤੋਂ ਮੰਗ ਸੀ ਇੱਥੇ ਸਬ ਸਟੇਸ਼ਨ ਦੀ, ਕਿਉਂਕਿ ਜਦੋਂ ਦੂਰ ਪੈ ਜਾਂਦੀਆਂ ਜਿਹੜੀਆਂ ਲਾਈਨਾਂ ਉਹਨਾਂ ਤੇ ਫਿਰ ਸਪਲਾਈ ਜਿਹੜੀ ਆ ਕਈ ਵਾਰਾਂ ਖਰਾਬ ਹੋ ਜਾਂਦੀ ਆ। ਸੋ ਇਸ ਕਰਕੇ ਇਸ ਸਬ ਸਟੇਸ਼ਨ ਬਣਨ ਦੇ ਨਾਲ ਸਾਰੇ ਹੀ ਸਾਡੇ ਇਲਾਕੇ ਦੇ ਘੱਟੋ ਘੱਟ ਚਾਲੀ ਪੰਜਾਹ ਪਿੰਡਾਂ ਨੂੰ ਜਿਹੜਾ ਵਾ ਉਹ ਇਹਦਾ ਫਾਇਦਾ ਜਿਹੜਾ ਵਾ, ਲਾਭ ਜਿਹੜਾ ਵਾ ਉਹ ਮਿਲੇਗਾ। ਔਰ ਬਾਕੀ ਜੇ ਮੈਂ ਪੰਜਾਬ ਲੈਵਲ ਦੀ ਗੱਲ ਕਰਾਂ ਤੇ ਜਿੰਨਾ ਵਧੀਆ ਪ੍ਰਬੰਧ ਇਸ ਵਾਰਾਂ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ ਬਿਜਲੀ ਦੇ ਵਿੱਚ, ਚਾਹੇ ਕਿਸਾਨੀ ਦੀ ਹੋਵੇ ਚਾਹੇ ਘਰਾਂ ਦੀ ਹੋਵੇ, ਬੜੇ ਵਧੀਆ ਢੰਗ ਦੇ ਨਾਲ ਸਾਰੇ ਪ੍ਰਬੰਧ ਜਿਹੜੇ ਕੀਤੇ ਗਏ ਆ, ਜਿਨ੍ਹਾਂ ਦੇ ਕਰਕੇ ਲੋਕਾਂ 'ਚ ਜਿਹੜਾ ਵਾ ਬਹੁਤ ਵਧੀਆ ਮੈਸੇਜ ਜਿਹੜਾ ਗਿਆ।
ਅ, ਮੈਂ ਇੰਜੀਨੀਅਰ ਜਗਜੋਤ ਸਿੰਘ ਬਾਜਵਾ ਇੱਥੇ ਕਾਦੀਆਂ ਮੰਡਲ ਦੇ ਵਿੱਚ ਬਤੌਰ ਵਧੀਕ ਨਿਗਰਾਨ ਇੰਜੀਨੀਅਰ ਸੇਵਾਵਾਂ ਨਿਭਾ ਰਿਹਾ। ਅੱਜ ਇੱਥੇ ਅਸੀਂ ਸਾਰੇ ਛਿਆਹਠ ਕੇ ਵੀ ਸਬ ਸਟੇਸ਼ਨ ਕੋਟ ਧੰਦਲ ਦਾ ਉਦਘਾਟਨ ਕਰਾਉਣ ਲਈ ਇਕੱਠੇ ਹੋਏ ਹਾਂ, ਜੋ ਕਿ ਮਾਨਯੋਗ ਜਗਰੂਪ ਸਿੰਘ ਸੇਖਵਾਂ ਜੀ ਨੇ ਆਪਣੇ ਕਰ ਕਮਲਾਂ ਨਾਲ ਹੁਣੇ ਸਾਰੇ ਤੁਹਾਡੇ ਸਾਰਿਆਂ ਦੇ ਸਾਹਮਣੇ ਉਦਘਾਟਨ ਕੀਤਾ ਹੈ। ਇਹ ਬਿਜਲੀ ਘਰ ਬਣਨ ਨਾਲ ਇੱਥੇ ਆਸ-ਪਾਸ ਦੇ ਜਿਹੜੇ ਪੈਂਤੀ ਤੋਂ ਚਾਲੀ ਪਿੰਡ ਆ, ਉਹਨਾਂ ਦੀ ਚੌਵੀ ਘੰਟੇ ਵਾਲੀ ਬਿਜਲੀ ਤੇ ਪਲੱਸ ਏਪੀ ਮੋਟਰਾਂ ਦੇ ਜਿਹੜੀ ਬਿਜਲੀ ਸਪਲਾਈ ਆ, ਉਹਨੂੰ ਵਧੀਆ ਸਹੂਲਤਾਂ ਦਿੱਤੀਆਂ ਜਾਣਗੀਆਂ।
ਇਸ ਦੇ ਨਾਲ ਹੀ ਇਹ ਜਿਹੜੇ ਇਹਨਾਂ ਪਿੰਡਾਂ ਨੂੰ ਪਹਿਲਾਂ ਛਿਆਹਠ ਕੇ ਵੀ ਕਾਹਨੂੰਵਾਨ, ਛਿਆਹਠ ਕੇ ਵੀ ਕਾਦੀਆਂ ਤੇ ਛਿਆਹਠ ਕੇ ਵੀ ਤੁਗਲਵਾਲ ਤੋਂ ਬਿਜਲੀ ਆਉਂਦੀ ਸੀ, ਹੁਣ ਉਹ ਜਿਹੜੀਆਂ ਲਾਈਨਾਂ ਨੇ ਉਹ ਛੋਟੀਆਂ ਕਰਕੇ ਅਸੀਂ ਕੋਟ ਧੰਦਲ ਤੋਂ ਚਲਾਵਾਂਗੇ। ਇਹਦੇ ਨਾਲ ਜਿੱਥੇ ਇਹਨਾਂ ਪਿੰਡਾਂ ਨੂੰ ਸਹੂਲਤ ਮਿਲੇਗੀ, ਉੱਥੇ ਨਾਲ ਨਾਲ ਹੀ ਜਿਹੜੇ ਬਾਕੀ ਮੈਂ ਤਿੰਨ ਸਬ ਸਟੇਸ਼ਨਾਂ ਦੇ ਨਾਂ ਲਏ ਆ, ਉਹਨਾਂ ਤੋਂ ਜਿਹੜੇ ਬਾਕੀ ਪਿੰਡ ਫੀਡ ਹੁੰਦੇ ਆ, ਉਹਨਾਂ ਦਾ ਵੀ ਭਾਰ ਘਟੇਗਾ ਤੇ ਉਹਨਾਂ ਨੂੰ ਵੀ ਬਿਹਤਰ ਜਿਹੜੀ ਬਿਜਲੀ ਸਪਲਾਈ ਉਹ ਮਿਲੇਗੀ। ਇਹ ਪ੍ਰੋਜੈਕਟ ਜਿਹੜਾ ਜੀ ਸਾਡੇ ਵੱਲੋਂ ਕਾਫੀ ਲੰਮੇ ਸਮੇਂ ਤੋਂ ਤਿਆਰ ਕਰਤਾ ਗਿਆ ਸੀਗਾ, ਪਰ ਇੱਕ ਰਸਤੇ ਦੇ ਵਿੱਚ ਲਾਈਨ ਕੱਢਣ ਲਈ ਫੋਰੈਸਟ ਦਾ ਇਹ ਕੁਝ ਰੁੱਖ ਆ ਰਹੇ ਸੀਗੇ, ਉਹਦੇ ਕਰਕੇ ਇਹ ਪ੍ਰੋਜੈਕਟ ਜਿਹੜਾ ਲਟਕਿਆ ਹੋਇਆ ਸੀ। ਤੋਂ ਮਹਿਕਮੇ ਨੇ ਵੀ ਕਾਫੀ ਜ਼ੋਰ ਲਾਇਆ ਤੇ ਜਗਰੂਪ ਸਿੰਘ ਸੇਖਵਾਂ ਜੀ ਨੇ ਵੀ, ਇਹਨਾਂ ਨੂੰ ਪਰਸਨਲੀ ਮੈਂ ਮਿਲਿਆ ਤੇ ਇਹਨਾਂ ਨੂੰ ਕਿਹਾ ਕਿ ਫੋਰੈਸਟ ਡਿਪਾਰਟਮੈਂਟ ਤੋਂ ਸਾਡਾ ਜਿਹੜਾ ਕਲੀਅਰੈਂਸ ਕੀਤੀ ਜਾਵੇ। ਇਹਨਾਂ ਨੇ ਆਪਣਾ ਹੀ ਬੜੇ ਉਦਮ ਕੀਤੇ ਤੇ ਉਹਦੇ ਕਰਕੇ ਫਿਰ ਫੋਰੈਸਟ ਦੇ ਦਰਖਤ ਵੱਢੇ, ਸਾਡੀ ਲਾਈਨ ਕਲੀਅਰ ਹੋਈ, ਜਿਹਦੇ ਕਰਕੇ ਐਰਕਾ ਅਸੀਂ ਸੀਜ਼ਨ ਤੋਂ ਪਹਿਲਾਂ ਪਹਿਲਾਂ ਇਹ ਛਿਆਹਠ ਕੇ ਵੀ ਕੋਟ ਧੰਦਲ ਜਿਹੜਾ ਹੈ ਇਹ ਲੋਕ ਅਰਪਿਤ ਕਰ ਰਹੇ ਹਾਂ। ਕਿੰਨੀ ਲਾਗਤ ਨਾਲ? ਇਹਦੇ ਤੇ ਟੋਟਲ ਜੀ ਪੰਜ ਪੁਆਇੰਟ ਅੱਸੀ ਕਰੋੜ ਦੀ ਲਾਗਤ ਆਈ ਹੈ ਹੁਣ ਤੱਕ।